ਸਥਾਨਕ ਰਾਮਗੜੀਆ ਕਾਲਜ ਵਿਖੇ ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਜਨਮ ਦਿਵਸ ਮੌਕੇ ਵਿਸ਼ੇਸ਼ ਲੈਕਚਰ ਕਰਵਾਇਆ ਗਿਆ, ਜਿਸ ਵਿੱਚ ਸੇਵਾ ਮੁਕਤ ਪ੍ਰੋਫੈਸਰ ਅਵਤਾਰ ਸਿੰਘ, ਪੋਸਟ ਗ੍ਰੈਜੂਏਟ ਪੰਜਾਬ ਵਿਭਾਗ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਪਹੁੰਚ ਕੇ ਜਿੱਥੇ ਸਰਦਾਰ ਜੱਸਾ ਸਿੰਘ ਰਾਮਗੜੀਆ ਦੀ ਜੀਵਨੀ ਸੰਬੰਧੀ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਦਿੱਲੀ ਦੇ ਤਖਤ ਉੱਪਰ ਪੰਜ ਸਿੰਘਾਂ ਵੱਲੋਂ ਕਾਬਜ ਹੋਣ ਦੇ ਬਾਵਜੂਦ ਜੱਸਾ ਸਿੰਘ ਰਾਮਗੜੀਆ ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਸਿੱਖੀ ਸਿਧਾਂਤ ਯਾਦ ਕਰਵਾਏ ਸਨ ਤੇ ਤਖਤ ਉੱਪਰ ਬੈਠਣਾ ਸਿੱਖੀ ਆਕਦਿਆਂ ਦੇ ਵਿਰੋਧੀ ਮੰਨਿਆ ਸੀ। ਇਸ ਤੋਂ ਇਲਾਵਾ ਮੈਡਮ ਮਨਪ੍ਰੀਤ ਕੌਰ ਭੋਗਲ ਅਤੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਵੀ ਅੱਜ ਦੇ ਇਸ ਦਿਨ ਦੀ ਵਿਸ਼ੇਸ਼ਤਾ ਸੰਬੰਧੀ ਰਾਮਗੜੀਆ ਕਾਲਜ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਦੌਰਾਨ ਐਸਡੀਓ ਬਲਵੀਰ ਸਿੰਘ, ਸੁਦਰਸ਼ਨ ਸਿੰਘ, ਹਕੂਮਤ ਰਾਏ, ਭਜਨ ਕਲੇਰ, ਗਿਆਨ ਸਿੰਘ, ਅਸ਼ਵਨੀ ਸ਼ਰਮਾ, ਬਚਿੱਤਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਲਜ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਬਿਆਨੇ ਮੌਤ ਦੇ ਜਿਨ੍ਹਾਂ ਜਿਨ੍ਹਾਂ ਦਿੱਤੇ, ਮਾਲਕ ਦੇਸ਼ ਦੇ ਵਫਾਦਾਰ ਬਣ ਗਏ। ਜੱਸਾ ਸਿੰਘ ਵਰਗੇ ਕਈ ਹੋਏ ਪੈਦਾ, ਉੱਚੇ ਕੌਮ ਦੇ ਵੀਰ ਕਿਰਦਾਰ ਬਣ ਗਏ। ਆਹਲੂਵਾਲੀਆ ਬਘੇਲ ਸਿੰਘ ਵਾਂਗੂੰ ਕਈ ਕੌਮ ਦੇ ਸਿਪਾਹ ਸਲਾਰ ਬਣ ਗਏ। ਉਹ ਲੋਹੇ ਦੇ ਚਨੇ ਚਬਾਣ ਵਾਲੇ ਯੋਧੇ ਸੂਰਮੇ ਖੰਡੇਦਾਰ ਬਣ। ਦਿੱਲੀ ਵਾਂਗ ਬਿੱਲੀ ਉਹਨਾਂ ਮਾਰ ਲੀਤੀ, ਉਹ ਸਮੇਂ ਦੇ ਸ਼ਾਹ ਸਵਾਰ ਬਣ ਗਏ। ਮੁਗਲ ਰਾਜ ਦਾ ਸੂਰਜ ਅਸਤ ਕਰਕੇ ਸਿੱਖ ਰਾਜ ਦੇ ਸੂਤਰਧਾਰ ਬਣ ਗਏ। ਰਾਮਗੜ੍ਹ ਦਾ ਕਿਲ੍ਹਾ ਬਣਾਉਣ ਵਾਲਾ ਜੱਸਾ ਸਿੰਘ ਸਰਦਾਰ ਮਸ਼ਹੂਰ ਹੋਇਆ। ਰਾਮਗੜ੍ਹੀਆ ਉਸ ਦੀ ਅੱਲ ਪੈ ਗਈ, ਨਾਮ ਚਮਕਿਆ ਵਾਂਗ ਕਤੂਰ ਹੋਇਆ। ਉਹਦਾ ਭਾਈਚਾਰਾ ਸਾਰਾ ਉਦਮੀਆਂ ਦਾ ਇਸੇ ਨਾਮ ਨਾਲ ਨੂਰੋ ਨੂਰ ਹੋਇਆ। ਉਹ ਇਹਨਾਂ ਕਿਰਤੀਆਂ ਵਤਨ ਸਵਾਰ ਦਿੱਤਾ।
ਸਥਾਨਕ ਰਾਮਗੜੀਆ ਕਾਲਜ ਵਿਖੇ ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਜਨਮ ਦਿਵਸ ਮੌਕੇ ਵਿਸ਼ੇਸ਼ ਲੈਕਚਰ ਕਰਵਾਇਆ ਗਿਆ, ਜਿਸ ਵਿੱਚ ਸੇਵਾ ਮੁਕਤ ਪ੍ਰੋਫੈਸਰ ਅਵਤਾਰ ਸਿੰਘ, ਪੋਸਟ ਗ੍ਰੈਜੂਏਟ ਪੰਜਾਬ ਵਿਭਾਗ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਪਹੁੰਚ ਕੇ ਜਿੱਥੇ ਸਰਦਾਰ ਜੱਸਾ ਸਿੰਘ ਰਾਮਗੜੀਆ ਦੀ ਜੀਵਨੀ ਸੰਬੰਧੀ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਦਿੱਲੀ ਦੇ ਤਖਤ ਉੱਪਰ ਪੰਜ ਸਿੰਘਾਂ ਵੱਲੋਂ ਕਾਬਜ ਹੋਣ ਦੇ ਬਾਵਜੂਦ ਜੱਸਾ ਸਿੰਘ ਰਾਮਗੜੀਆ ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਸਿੱਖੀ ਸਿਧਾਂਤ ਯਾਦ ਕਰਵਾਏ ਸਨ ਤੇ ਤਖਤ ਉੱਪਰ ਬੈਠਣਾ ਸਿੱਖੀ ਆਕਦਿਆਂ ਦੇ ਵਿਰੋਧੀ ਮੰਨਿਆ ਸੀ।
ਇਸ ਤੋਂ ਇਲਾਵਾ ਮੈਡਮ ਮਨਪ੍ਰੀਤ ਕੌਰ ਭੋਗਲ ਅਤੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਵੀ ਅੱਜ ਦੇ ਇਸ ਦਿਨ ਦੀ ਵਿਸ਼ੇਸ਼ਤਾ ਸੰਬੰਧੀ ਰਾਮਗੜੀਆ ਕਾਲਜ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਦੌਰਾਨ ਐਸਡੀਓ ਬਲਵੀਰ ਸਿੰਘ, ਸੁਦਰਸ਼ਨ ਸਿੰਘ, ਹਕੂਮਤ ਰਾਏ, ਭਜਨ ਕਲੇਰ, ਗਿਆਨ ਸਿੰਘ, ਅਸ਼ਵਨੀ ਸ਼ਰਮਾ, ਬਚਿੱਤਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਲਜ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।